अगर खिलाफ है तो होने दो, जान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। अगर खिलाफ है होने दो, जान थोड़ी है। ये सब धुआं है, आसमान थोड़ी है। सभी का खून शामिल है यहाँ की मिट्टी में, किसी के बाप का हिंदुस्तान थोड़ी है। मैं हूं पंजाब, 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 मैं हूं पंजाब।
ਦਿਲਜੀਤ ਦੋਸਾਂਝ, ਜਿਵੇਂ ਕਹਿੰਦੇ ਨੇ ਕਿ ਨਾਂ ਹੀ ਕਾਫੀ ਹੈ, ਦਿਲਜੀਤ ਦਾ ਵੀ ਅੱਜ ਬੱਸ ਨਾਂ ਹੀ ਕਾਫੀ ਹੈ। ਦੋਸਾਂਝਾਂ ਵਾਲੇ ਦੀ ਤੂਤੀ ਅੱਜ ਸਿਰ ਚੜ੍ਹ ਕੇ ਬੋਲ ਰਹੀ ਹੈ। ਪੰਜਾਬ ਦਾ ਪੁੱਤ ਅੱਜ bollywood ਵਿੱਚ ਹੀ ਨਹੀਂ ਸਗੋਂ ਹਾਲੀਵੁੱਡ ਤੱਕ ਛਾਇਆ ਪਿਆ ਹੈ। ਦਸਤਾਰਧਾਰੀ ਇਸ punjabi ਗੱਭਰੂ ਦੀ ਗੁੱਡੀ ਅਸਮਾਨੀ ਚੜ੍ਹੀ ਹੋਈ ਹੈ ਅਤੇ ਉਹ ਵੱਡੇ ਖੁੱਲ੍ਹੇ ਅਸਮਾਨ ਵਿੱਚ ਸਟਾਰ ਬਣ ਕੇ ਚਮਕ ਰਿਹਾ ਹੈ। ਅੱਜ ਕੱਲ੍ਹ ਉਹ ਇੰਡੀਆ ਦੇ ਟੂਰ ਉੱਤੇ ਹੈ ਅਤੇ ਇਸ ਟੂਰ ਦੌਰਾਨ ਹੀ ਅਕਸਰ ਕੋਈ ਨਾ ਕੋਈ ਵਿਵਾਦ ਖੜ੍ਹਾ ਕਰਨ ਦੀ ਕੋਸ਼ਿਸ਼ ਹੁੰਦੀ ਰਹਿੰਦੀ ਹੈ। ਹੁਣ ਤਾਂ ਦਿਲਜੀਤ ਨੂੰ ਐਂਟੀ ਨੈਸ਼ਨਲ ਗਰਦਾਨਿਆ ਜਾ ਰਿਹਾ ਹੈ। ਅੱਜ ਉਹ ਉਜੈਨ ਦੇ ਮਹਾਕਲੇਸ਼ਵਰ ਮੰਦਰ ਗਿਆ ਤਾਂ ਪਤਾ ਨਹੀਂ ਕਿਉਂ ਕਈਆਂ ਦੇ ਇਸ ਤੋਂ ਵੀ ਢਿੱਡ ਪੀੜ ਹੋਣ ਲੱਗੀ। ਦਿਲਜੀਤ ਇਸ ਤੋਂ ਪਹਿਲਾਂ ਕਈ ਮੁਲਕਾਂ ਦਾ ਟੂਰ ਕਰ ਚੁੱਕਾ ਹੈ। ਉਸ ਦੀ ਸਟੇਜ ਉੱਤੇ ਹਾਲੀਵੁੱਡ ਦੇ ਕਲਾਕਾਰ ਵੀ ਨਜ਼ਰ ਆਉਂਦੇ ਨੇ ਅਤੇ ਪਿਛਲੀ ਦਿਨੀਂ ਤਾਂ ਬੰਗਲੌਰ ਵਿੱਚ ਅਦਾਕਾਰਾ ਦੀਪਿਕਾ ਪਾਦੂਕੋਣ ਵੀ ਦਿਲਜੀਤ ਦੋਸਾਂਝ ਨਾਲ ਸਟੇਜ ਉੱਤੇ ਤਰਥੱਲੀ ਮਚਾ ਚੁੱਕੀ ਹੈ। ਦਿਲਜੀਤ ਦੋਸਾਂਝ ਸਟੇਜ ਉੱਤੇ ਅਕਸਰ ਕੁਝ ਨਾ ਕੁਝ ਅਜਿਹਾ ਕਰਦਾ ਜਾਂ ਕਹਿੰਦਾ ਹੈ ਜਿਸ ਦੀਆਂ ਕਈਆਂ ਨੂੰ ਮਿਰਚਾਂ ਲੱਗਦੀਆਂ ਨੇ। ਖਾਸ ਕਰ ਅੰਧ ਭਗਤ ਉਸ ਤੋਂ ਤੜਫ ਉੱਠਦੇ ਨੇ। ਮਜ਼ੇ ਦੀ ਗੱਲ ਇਹ ਹੈ ਕਿ ਅੰਧ ਭਗਤ ਇੱਕ ਪਾਸੇ ਦੇ ਹੀ ਨਹੀਂ ਟੱਪਦੇ, ਸਗੋਂ ਦੋਵੇਂ ਪਾਸਿਆਂ ਦੇ ਅੰਧ ਭਗਤਾਂ ਨੂੰ ਮਿਰਚਾਂ ਲੱਗਦੀਆਂ ਨੇ। ਇਸੇ ਲਈ ਇਹ ਲੋਕ ਦਿਲਜੀਤ ਦੋਸਾਂਝ ਨੂੰ ਐਂਟੀ ਨੈਸ਼ਨਲ ਦਾ ਸਰਟੀਫਿਕੇਟ ਵੰਡ ਰਹੇ ਨੇ। ਐਤਕੀ ਤਾਂ ਦਿਲਜੀਤ ਨੇ ਅੰਧ ਭਗਤਾਂ ਦੀਆਂ ਚੀਕਾਂ ਹੀ ਪਵਾ ਦਿੱਤੀਆਂ ਨੇ। ਇਹ ਵੀਡੀਓ ਵੀ ਅੱਜ ਲੱਗੀਆਂ ਤਾਜ਼ਾ ਮਿਰਚਾਂ ਕਾਰਨ ਵੱਜੀਆਂ ਚੀਕਾਂ ਕਰਕੇ ਹੀ ਬਣਾਉਣੀ ਪੈ ਰਹੀ ਹੈ। ਦੋ ਤਿੰਨ ਦਿਨ ਤੋਂ ਦਿਲਜੀਤ ਦੋਸਾਂਝ ਖਿਲਾਫ ਭੰਡੀ ਪ੍ਰਚਾਰ ਪੂਰੇ ਜ਼ੋਰਾਂ ਉੱਤੇ ਚੱਲ ਰਿਹਾ ਹੈ। ਇੱਕ ਪਾਸੇ ਤਾਂ ਦਿਲਜੀਤ ਦੋਸਾਂਝ ਦੇ ਨਾਂ ਕਈ ਰਿਕਾਰਡ ਦਰਜ ਨੇ। ਉਹ ਸੋਸ਼ਲ ਮੀਡੀਆ ਤੇ ਗੂਗਲ ਉੱਤੇ ਸਭ ਤੋਂ ਵੱਧ ਸਰਚ ਕੀਤਾ ਜਾਣ ਵਾਲਾ ਕਲਾਕਾਰ ਬਣ ਗਿਆ। ਉਸ ਦੇ ਸ਼ੋਅ ਦੀਆਂ ਟਿਕਟਾਂ ਦੀ ਡਿਮਾਂਡ ਦਾ ਅੰਦਾਜ਼ਾ ਟਿਕਟਾਂ ਦੇ ਲੱਖਾਂ ਰੁਪਏ ਬਲੈਕ ਵਿੱਚ ਵਿਕਣ ਤੋਂ ਹੀ ਲੱਗ ਜਾਂਦਾ ਹੈ। ਅੱਜ ਦਿਲਜੀਤ ਦੋਸਾਂਝ ਉਜੈਨ ਦੇ ਪ੍ਰਸਿੱਧ ਸ਼ਿਵਜੀ ਦੇ ਮਹਾਕਲੇਸ਼ਵਰ ਮੰਦਿਰ ਵਿੱਚ ਪਹੁੰਚੇ। ਉਹ ਭਸਮ ਆਰਤੀ ਮੌਕੇ ਵੀ ਸ਼ਾਮਲ ਹੋਏ ਅਤੇ ਆਪਣੀ ਹਾਜ਼ਰੀ ਲਗਵਾਈ। ਇੱਕ ਪਾਸੇ ਦੇ ਅੰਧ ਭਗਤਾਂ ਨੂੰ ਇਸ ਉੱਤੇ ਤਾਂ ਤਸੱਲੀ ਹੋਈ। ਇਹੋ ਅੰਧ ਭਗਤ ਦੋ ਦਿਨ ਪਹਿਲਾਂ ਦਿਲਜੀਤ ਖਿਲਾਫ ਹੀ ਤੱਤੇ ਹੋਏ ਫਿਰਦੇ ਸਨ, ਜਦੋਂ ਦਿਲਜੀਤ ਦੋਸਾਂਝ ਨੇ indore ਵਿੱਚ ਪ੍ਰਸਿੱਧ ਸ਼ਾਇਰ rahat ਇੰਦੌਰੀ ਦੇ ਚਰਚਿਤ ਸ਼ੇਅਰ ਸਟੇਜ ਉੱਤੋਂ ਬੋਲੇ ਸਨ। ਬਜਰੰਗ ਦਲ ਤਾਂ ਬਕਾਇਦਾ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕਰ ਚੁੱਕਾ ਹੈ। ਇਸ ਦੇ ਨੁਮਾਇੰਦੇ ਪੁਲਿਸ ਤੋਂ ਕਾਰਵਾਈ ਦੀ ਮੰਗ ਕਰ ਰਹੇ ਨੇ। ਇਹ ਲੋਕ ਦਿਲਜੀਤ ਦੋਸਾਂਝ ਨੂੰ ਐਂਟੀ ਨੈਸ਼ਨਲ ਦੱਸ ਰਹੇ ਨੇ। ਮੰਦਰ ਜਾਣ ਉੱਤੇ ਇਹਨਾਂ ਨੂੰ ਰਾਹਤ ਮਿਲੀ ਲੱਗਦੀ ਹੈ, ਜਿਹੜੀ rahat ਇੰਦੌਰੀ ਦੇ ਸ਼ੇਅਰ ਕਾਰਨ ਖੁੱਸੀ ਸੀ। ਪਰ ਇਸ ਉੱਤੇ ਦੂਜੇ ਪਾਸੇ ਵਾਲੇ ਅੰਧ ਭਗਤ ਹੁਣ ਚੀਕਾਂ ਮਾਰਨ ਲੱਗੇ ਨੇ। ਅੱਜ ਜਦੋਂ ਦਿਲਜੀਤ ਦੋਸਾਂਝ ਮਹਾਕਲੇਸ਼ਵਰ ਮੰਦਿਰ ਵਿੱਚ ਸਵੇਰੇ ਸਵੇਰੇ ਸ਼ਰਧਾਲੂ ਬਣ ਕੇ ਪਹੁੰਚੇ ਅਤੇ ਭਸਮ ਆਰਤੀ ਵਿੱਚ ਹਾਜ਼ਰੀ ਲਵਾਈ ਤਾਂ ਦੂਜੇ ਪਾਸੇ ਦੇ ਅੰਧ ਭਗਤਾਂ ਨੂੰ ਇਸ ਤੋਂ ਡਾਢੀ ਤਕਲੀਫ ਹੋਈ। ਪੰਜਾਬ ਨਾਲ ਸੰਬੰਧਿਤ ਇੱਕ ਸ਼ਖਸ ਉਵੇਂ ਹੀ ਦਿਲਜੀਤ ਦੁਆਲੇ ਹੋਇਆ ਫਿਰਦਾ, ਕਹਿੰਦਾ ਉਸਨੇ ਕੇਸ ਕਟਵਾ ਦਿੱਤੇ ਅਤੇ ਕੇਸ ਕਟਾ ਕੇ ਪੱਗ ਬੰਨ੍ਹੀ ਫਿਰਦਾ। ਕੁਝ ਹੋਰਨਾਂ ਨੂੰ ਪਗੜੀਧਾਰੀ ਦਿਲਜੀਤ ਦੇ ਮਾਨਤਾ ਵਾਲੇ ਇਸ ਪ੍ਰਸਿੱਧ ਮੰਦਿਰ ਵਿੱਚ ਜਾਣ ਉੱਤੇ ਤਕਲੀਫ ਹੋ ਰਹੀ ਹੈ। ਅਸਲ ਵਿੱਚ ਇਹ ਸਭ ਸਾਡੀ ਮਾੜੀ ਮਾਨਸਿਕਤਾ ਦਾ ਨਤੀਜਾ ਏ। ਦੁਨੀਆ ਵਿੱਚ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ, ਪਰ ਅਸੀਂ ਇਸ ਨੂੰ ਭੁੱਲ ਭੁਲਾ ਕੇ ਨਫ਼ਰਤ ਦੀਆਂ ਕੰਧਾਂ ਹੀ ਇੰਨੀਆਂ ਵੱਡੀਆਂ ਉਸਾਰ ਲਈਆਂ ਨੇ ਕਿ ਧਰਮ ਨੂੰ ਵਿੱਚ ਘੜੀਸਣ ਲੱਗੇ ਮਿੰਟ ਨਹੀਂ ਲਾਉਂਦੇ। ਕਲਾਕਾਰ ਤਾਂ ਵੈਸੇ ਹੀ ਸਭ ਦੇ ਸਾਂਝੇ ਹੁੰਦੇ ਨੇ, ਨਾਲੇ ਹਰ ਕਿਸੇ ਨੂੰ ਹਰੇਕ ਧਾਰਮਿਕ ਸਥਾਨ ਉੱਤੇ ਜਾਣ ਦਰਸ਼ਨ ਕਰਨ ਦੀ ਖੁੱਲ੍ਹ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਵਿੱਚ ਗੈਰ ਸਿੱਖ ਦਰਸ਼ਨਾਂ ਲਈ ਆਉਂਦੇ ਨੇ ਅਤੇ ਨਤਮਸਤਕ ਹੁੰਦੇ ਨੇ। ਸਾਨੂੰ ਰੋਜ਼ ਕੋਈ ਨਾ ਕੋਈ ਨਵਾਂ ਵਿਵਾਦ ਚਾਹੀਦਾ ਹੈ। ਰੋਜ਼ ਅਸੀਂ ਕਿਸੇ ਨਾ ਕਿਸੇ ਦੀਆਂ ਲੱਤਾਂ ਖਿੱਚਣ ਦੀ ਆਦਤ ਬਣਾ ਲਈ ਹੈ। ਦਿਲਜੀਤ ਨੂੰ ਹੁਣ rahat ਇੰਦੌਰੀ ਦੇ ਸ਼ੇਅਰ ਬੋਲਣ ਕਰਕੇ ਹੀ ਐਂਟੀ ਨੈਸ਼ਨਲਿਸਟ ਨਹੀਂ ਠਹਿਰਾਇਆ ਜਾ ਰਿਹਾ, ਸਗੋਂ ਜਦੋਂ ਉਸਨੇ ਇੱਕ ਸ਼ੋਅ ਦੌਰਾਨ ਪਾਕਿਸਤਾਨ ਦੀ ਆਪਣੀ ਪ੍ਰਸ਼ੰਸਕ ਨੂੰ ਸਟੇਜ ਉੱਤੇ ਬੁਲਾ ਲਿਆ ਸੀ ਤਾਂ ਉਦੋਂ ਵੀ ਕੁਝ ਲੋਕ ਦਿਲਜੀਤ ਦੋਸਾਂਝ ਨੂੰ ਦੇਸ਼ ਧਰੋਹੀ ਦਾ ਸਰਟੀਫਿਕੇਟ ਦੇਣ ਲੱਗੇ ਸਨ।
Where you from? ਤੁਸੀਂ ਕਿੱਥੋਂ ਆਏ ਹੋ?
Pakistan.
From Pakistan. ਹਾਂਜੀ, ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ punjabi ਬੋਲਣ ਵਾਲੇ ਆ, punjabi ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ। ਮਿਊਜ਼ਿਕ ਸਾਂਝਾ ਜੀ। Thank you ma'am, thank you so much, appreciate, thank you, thank you, thank you, thank you, thank you, thank you. ਜ਼ੋਰਦਾਰ ਤਾੜੀਆਂ ਇਸ ਕੁੜੀ ਦੇ ਨਾਂ ਦੇ ਲਈ ਵੀ।
ਦਿਲਜੀਤ ਦੋਸਾਂਝ ਦਾ ਵਿਰੋਧ ਪਹਿਲਾਂ ਵੀ ਹੁੰਦਾ ਰਿਹਾ। ਜਦੋਂ ਉਹ ਹਾਲੇ ਇੰਨਾ ਵੱਡਾ ਸਟਾਰ ਨਹੀਂ ਸੀ ਬਣਿਆ ਤਾਂ ਵੀ ਲੁਧਿਆਣਾ ਵਿੱਚ ਉਹਨਾਂ ਦੀ ਰਿਹਾਇਸ਼ ਅੱਗੇ ਦਿਲਜੀਤ ਦੇ ਔਰਤਾਂ ਬਾਰੇ ਗਾਏ ਇੱਕ ਦੋ ਗਾਣਿਆਂ ਕਰਕੇ ਇਸਤਰੀ ਜਾਗਰਤੀ ਮੰਚ ਨਾਲ ਸੰਬੰਧਿਤ ਔਰਤਾਂ ਨੇ ਕਈ ਦਿਨ ਲਗਾਤਾਰ ਧਰਨਾ ਲਾਇਆ ਸੀ। ਦਿਲਜੀਤ ਨੇ ਗਲਤੀ ਮੰਨ ਕੇ ਗੱਲ ਮੁਕਾਉਣ ਦੀ ਕੋਸ਼ਿਸ਼ ਕੀਤੀ ਸੀ।
मैं तुझे कबूल, तू मुझे कबूल, मैं तुझे ओ इस बात का
ਜਿੱਥੇ ਦਿਲਜੀਤ ਨੇ ਸਿੱਖੀ ਨਾਲ ਜੁੜੇ ਕਈ ਗਾਣੇ ਗਾਏ ਨੇ, ਉੱਥੇ ਹੀ ਸਟੇਜਾਂ ਉੱਤੇ ਉਹ ਸ਼ਿਵਜੀ ਅਤੇ ਕ੍ਰਿਸ਼ਨ ਜੀ ਬਾਰੇ ਵੀ ਗਾਣੇ ਜਾਂ ਕੁਝ ਬੋਲ ਅਕਸਰ ਗਾ ਦਿੰਦਾ ਏ। ਦਿਲਜੀਤ ਅਜਿਹਾ ਗਾਇਕ ਕਲਾਕਾਰ ਹੈ ਜਿਹੜਾ ਵਰਤਮਾਨ ਹਾਲਾਤਾਂ ਤੋਂ ਵੀ ਜਾਣੂ ਰਹਿੰਦਾ, ਇਸੇ ਲਈ ਉਹ ਸਟੇਜ ਉੱਤੇ ਬੇਬਾਕੀ ਨਾਲ ਕਈ ਵਾਰ ਆਪਣੇ ਵਿਚਾਰ ਵੀ ਪ੍ਰਗਟ ਕਰ ਦਿੰਦਾ। ਇਸ ਤੋਂ ਕੁਝ ਲੋਕ ਤੜਫ ਉੱਠਦੇ ਨੇ। ਦਿਲਜੀਤ ਦੋਸਾਂਝ ਨੇ ਇੱਕ ਸਾਲ ਤੋਂ ਵੀ ਵੱਧ ਦਿੱਲੀ ਦੀਆਂ ਬਰੂਹਾਂ ਉੱਤੇ ਚੱਲੇ ਲਾਮਿਸਾਲ ਕਿਸਾਨ ਅੰਦੋਲਨ ਵਿੱਚ ਵੀ ਵੱਡੀ ਮਾਲੀ ਮਦਦ ਦਿੱਤੀ ਸੀ। ਇਸ ਉੱਤੇ ਦੁਨੀਆ ਭਰ ਦੇ ਪੰਜਾਬੀਆਂ ਵਿੱਚ ਦਿਲਜੀਤ ਦੋਸਾਂਝ ਦਾ ਕੱਦ ਹੋਰ ਉੱਚਾ ਹੋਇਆ ਸੀ, ਪਰ ਕੁਝ ਲੋਕਾਂ ਨੂੰ ਇਸ ਤੋਂ ਵੀ ਉਸ ਵੇਲੇ ਤਕਲੀਫ ਹੋਈ ਸੀ।
जिसका ब्रांड है, आपको पता है किसका ब्रांड है ये? किसका है? दीपिका पादुकोण जी का। मैं अपनी खूबसूरती का राज बताऊं, मैं इसी से नहाता हूं, इसी से मुंह धोता हूं। ये कोई एड एडवर्टाइजमेंट नहीं हो रही, मेरे को किसी ने पैसे नहीं दिए, सच में हर महीने मेरे को ये आ जाते हैं, तो जब भी मैं इंडिया आता हूं तो मैं इसी से नहाता हूं, इसी से मुंह धोता हूं। और जिन्होंने ये बनाया है, आपके शहर की शान, guys can you guess कौन आ सकता है?
Guys, Deepika Padukone!
ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ, ਅੱਖਾਂ ਦਾ ਢੱਕਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ, ਤੈਨੂੰ ਜੋ ਤੱਕਿਆ ਰਿਹਾ ਨੀ ਮੈਂ, ਰਿਹਾ ਨੀ ਮੈਂ ਸੋਬਰ, ਤੇਰਾ ਮੇਰੇ ਦਿਲ ਤੇ ਹੈ, ਰੂਹ ਤੇ ਹੈ ਅਸਰ, baby baby.
Namaskara, Bengaluru!
Thank you so much guys. Deepika Padukone, can you believe guys, कितना प्यारा इन्होंने काम किया है। हमने इनको बड़े पर्दे पे देखा है, इतने प्यारे और अपने दम पे जिन्होंने जगह बनाई है bollywood में, इतना अच्छा प्यारा काम किया है। आप सबको फख्र होना चाहिए, हम सबको फख्र है। बहुत बहुत प्यार।
ਅਜਿਹਾ ਨਹੀਂ ਕਿ ਦਿਲਜੀਤ ਦੋਸਾਂਝ ਆਪਣੇ ਸ਼ੋਅ ਦੀਆਂ ਟਿਕਟਾਂ ਬਲੈਕ ਵਿੱਚ ਵਿਕਣ ਤੋਂ ਅਣਜਾਣ ਹੈ। ਉਹ ਤਾਂ ਸਟੇਜ ਤੋਂ ਕੁਝ ਇਸ ਤਰ੍ਹਾਂ ਵਿੱਚ ਇਸ ਦਾ ਜ਼ਿਕਰ ਵੀ ਅਕਸਰ ਕਰ ਦਿੰਦਾ ਹੈ। ਨਾਲ ਹੀ ਇੱਕਸਾਰ ਸੈਂਸਰਸ਼ਿਪ ਦਾ ਹਾਮੀ ਦਿਲਜੀਤ ਹਰੇਕ ਥਾਂ ਇਹ ਮੰਗ ਵੀ ਰੱਖ ਦਿੰਦਾ ਹੈ।
मैं अपने गानों को डिफेंड नहीं कर रहा, मैं अपने आप को डिफेंड नहीं कर रहा। मैं सिर्फ इतना चाहता हूं कि अगर आप सेंसरशिप लगाना चाहते हो गानों पे, तो वो सेंसरशिप भारतीय सिनेमा में भी होना चाहिए, राइट? भारतीय सिनेमा में तो जितनी बड़ी गन उतना बड़ा हीरो। कौन सा बड़ा एक्टर है जिसने शराब का सीन या गाना नहीं किया है? है कोई याद आ रहा है? मेरे को तो कोई याद नहीं आ रहा। तो अगर आपने सेंसरशिप लगाना है तो प्लीज सब पे लगाओ। मैं सिर्फ इतना चाहता हूं, मैं बंद कर दूंगा उसी दिन से। सरकार को तो साइड पे कर देते हैं, उन्होंने खुद कहा कि सरकार को रहन दो तो रहन देते हैं। आप सेंसरशिप सेम लगा दो, जो भारतीय सिनेमा में है वही गानों में। कलाकार आपको सॉफ्ट टारगेट लगते हैं, आप इसी को इसीलिए जो गाने वाले singer हैं उनको आप छेड़ते हो। लेकिन sir, for your kind information, मैंने जो फिल्में की हैं उनको नेशनल अवार्ड भी मिला है मेरी film को, तो हमारा काम सस्ता काम नहीं है।
ਇੰਡੀਆ ਟੂਰ ਦੌਰਾਨ ਹੀ ਜਦੋਂ ਦਿਲਜੀਤ ਗੁਜਰਾਤ ਦੇ ਅਹਿਮਦਾਬਾਦ ਵਿੱਚ ਸੀ ਤਾਂ ਉਸਨੇ ਆਪਣੇ ਸ਼ਰਾਬ ਦੇ ਕੁਝ ਗਾਣਿਆਂ ਨੂੰ ਲੈ ਕੇ ਹੋਈ ਕੰਟਰੋਵਰਸੀ ਉੱਤੇ ਬਿਆਨ ਦਿੱਤਾ ਸੀ। ਬੇਬਾਕੀ ਨਾਲ ਦਿਲਜੀਤ ਦੋਸਾਂਝ ਨੇ ਆਖਿਆ ਸੀ ਕਿ ਉਸਦੇ ਦੋ ਚਾਰ ਗਾਣੇ ਤਕਲੀਫ ਦਿੰਦੇ ਨੇ, ਪਰ bollywood ਵਾਲੇ ਕਲਾਕਾਰ ਸ਼ਰਾਬ ਦੀ ਐਡ ਕਰਦੇ ਨੇ ਤਾਂ ਕਿਸੇ ਨੂੰ ਤਕਲੀਫ ਤੱਕ ਨਹੀਂ ਹੁੰਦੀ। ਹਰ ਚੌਥੀ bollywood film ਵਿੱਚ ਸ਼ਰਾਬ ਦਾ ਗਾਣਾ ਹੋਣ ਉੱਤੇ ਵੀ ਕੋਈ ਕੁਝ ਨਹੀਂ ਬੋਲਦਾ। ਫਿਰ ਤਾਂ ਉਹ ਸਿੱਧਾ ਚੈਲੰਜ ਹੀ ਕਰ ਦਿੰਦਾ ਹੈ ਕਿ ਦੇਸ਼ ਨੂੰ dry ਐਲਾਨ ਦੇਵੋ, ਫਿਰ ਉਹ ਜ਼ਿੰਦਗੀ ਵਿੱਚ ਸ਼ਰਾਬ ਦਾ ਕੋਈ ਗਾਣਾ ਨਹੀਂ ਗਾਏਗਾ। ਅਕਸਰ ਸਟੇਜਾਂ ਉੱਤੇ ਦਿਲਜੀਤ ਇਹ ਵੀ ਦੱਸ ਦਿੰਦਾ ਕਿ ਉਹ ਖੁਦ ਸ਼ਰਾਬ ਨਹੀਂ ਪੀਂਦਾ। ਅਜਿਹਾ ਕਰਦੇ ਹੋਏ ਦਿਲਜੀਤ ਇਹ ਵੀ ਕਹਿ ਦਿੰਦਾ ਕਿ ਐਵੇਂ ਯੂਥ ਨੂੰ ਫੁੱਦੂ ਨਾ ਬਣਾਓ।
एक खुशखबरी है, आज मुझे कोई नोटिस नहीं आया। इससे बड़ी खुशखबरी एक और है, बात यहां पे रुकी, रुकती नहीं है। इससे बड़ी खुशखबरी और है, आज भी मैं कोई गाना शराब पे नहीं गाऊंगा। नहीं नहीं नहीं, अच्छा पूछो क्यों नहीं गाऊंगा? क्योंकि गुजरात dry स्टेट है। अच्छा, मैंने डिवोशनल गाने जो हैं वो दर्जनों से ज्यादा गाए हैं। पिछले दस दिन में मैंने दो गाने डिवोशनल निकाले हैं, एक शिव बाबा पे और एक गुरु नानक बाबा जी पे। लेकिन उसकी बात कोई नहीं कर रहा, हर बंदा टीवी पे बैठ के पटियाला पैग की बात कर रहा है। हाँ, एक एंकर साहब बोल रहे थे, एक एंकर साहब टीवी पे बोल रहे थे कि अगर कोई अभिनेता आपको अलग से बोले तो आप उसको बदनाम कर दोगे, singer को आप मशहूर कर रहे हो शराब का गाना गाने के लिए। भाई मैं अलग से किसी को फोन करके नहीं बोल रहा कि आपने पटियाला पैग लगाया कि नहीं लगाया, राइट?
मैं अभी गाना गा रहा हूं और bollywood में दर्जनों हजारों गाने हैं जो शराब पे हैं। मेरा एक गाना है, दो गाने हो गए ज्यादा से ज्यादा, दो चार गाने, मैं वो भी नहीं गाऊंगा। आज भी मैं वो गाने नहीं गाऊंगा, कोई टेंशन नहीं है। It's, it's, it's very easy for me to tweak the songs, bro, क्योंकि मैं खुद शराब नहीं पीता। <laughs> तो it's very easy for me. लेकिन bollywood के जो कलाकार हैं वो शराब की एडवर्टाइजमेंट करते हैं, diljit dosanjh एडवर्टाइजमेंट नहीं करता। आप मेरे को छेड़ो मत, मैं जहां जाता हूं चुप करके अपना प्रोग्राम करता हूं, चला जाता हूं। आप क्यों छेड़ रहे हो मुझे? चलो अच्छा, ऐसा करते हैं, ऐसा करते हैं, एक मूवमेंट शुरू करते हैं। जब इतने लोग इकट्ठे हो जाएं तो मूवमेंट शुरू हो सकती है। एक मूवमेंट शुरू करते हैं। ये अच्छी बात हुई इन्होंने ये बात उठाई है। जिस जिस अगर ये हमारे पूरी स्टेट जो है, जितनी भी स्टेट्स हैं हमारे यहां, अगर वो सारी अपने आप को dry स्टेट घोषित कर देती हैं, अगले ही दिन diljit dosanjh अपनी लाइफ में कभी शराब पे गाना नहीं गाएगा। मैं प्रण करता हूं, हो सकता है ये। <laughs> बहुत बड़ा रेवेन्यू है। कोरोना में सब बंद हो गया था, ठेके बंद नहीं हुए थे जनाब। क्या बातें कर रहे हो आप? आप यूथ को फुद्दू नहीं बना सकते।
ਕੀ ਦਿਲਜੀਤ ਦੋਸਾਂਝ ਨੇ rahat ਇੰਦੌਰੀ ਦੇ ਸ਼ੇਰ ਬੋਲ ਕੇ ਕੋਈ ਗੁਨਾਹ ਕੀਤਾ? ਅਜਿਹਾ ਕਰਨ ਨਾਲ ਕੀ ਸੱਚਮੁੱਚ ਉਸਨੇ ਦੇਸ਼ ਖਿਲਾਫ ਕੁਝ ਕੀਤਾ ਅਤੇ ਦੇਸ਼ ਧਰੋਹੀ ਬਣ ਗਿਆ? ਇਹੋ ਸ਼ੇਰ ਤਾਂ rahat ਇੰਦੌਰੀ ਹਰ ਸਟੇਜ, ਹਰ ਮਹਿਫਲ ਵਿੱਚ ਸੁਣਾਇਆ ਕਰਦੇ ਸਨ। ਚਾਰ ਸਾਲ ਪਹਿਲਾਂ ਫੌਤ ਹੋਏ rahat ਇੰਦੌਰੀ ਪਾਸੋਂ ਤਾਂ ਸਗੋਂ ਉਲਟਾ ਲੋਕ ਇਹਨਾਂ ਹੀ ਸ਼ੇਰਾਂ ਦੀ ਆਪ ਡਿਮਾਂਡ ਕਰਿਆ ਕਰਦੇ ਸਨ। ਪਹਿਲਾਂ ਇੱਕ ਵਾਰ rahat ਇੰਦੌਰੀ ਨੂੰ ਸੁਣੋ, ਉਹ ਕਿਸ ਅੰਦਾਜ਼ ਵਿੱਚ ਇਹ ਸ਼ੇਰ ਬੋਲਿਆ ਕਰਦੇ ਸਨ।
अगर खिलाफ है होने दो, जान थोड़ी है ये साहब, धुआं है, कोई आसमान थोड़ी है साहब। लगेगी आग तो आएंगे घर के ही जद में, लगेगी आग तो आएंगे घर के ही जद में। यहां पे सिर्फ हमारा मकान थोड़ी है, लगेगी आग तो आएंगे घर के ही जद में। यहां पे सिर्फ हमारा मकान थोड़ी है मियां, हमारे मुंह से जो निकले वही सदाकत है, हमारे मुंह से जो निकले वही सदाकत है। हमारे मुंह में तुम्हारी जुबान थोड़ी है। जो आज साहिब मसनद है कल नहीं होंगे, किराएदार है, जाती मकान थोड़ी।
आज जोरदार तालियां। कल नहीं होंगे। किराएदार हैं, जाती मकान थोड़ी है। आखिरी शेर पढ़ता हूं। अफसोस के मीडिया ने, अखबारात ने, जो भी जरिया इन्हें मिला, इस शेर को इस शेर को बना दिया कि ये बता दिया कि ये किसी मुसलमान का शेर है या किसी ने लिख दिया कि ये किसी हिंदू का शेर है। ये मुझे इसका दुख है, इसका अफसोस है। ना तो ये हिंदू का शेर है, ना ये मुसलमान का शेर है। ये हर उस हिंदुस्तानी का शेर है जो अपने वतन के लिए हर वक्त अपनी जान देने के लिए तैयार हो। हिंदू, मुस्लिम, सिख, ईसाई, कोई भी किसी भी धर्म का, किसी भी जात का हो, अगर वह हिंदुस्तानी है तो मेरा ये शेर उसका, उसकी आवाज है, उसका शेर है। किराएदार हैं, जाती मकान थोड़ी। किराएदार हैं, जाती, ये देखो ये वाली आवाज नहीं आ रही होगी आपको, इसलिए मैं धीरे बोल रहा हूँ। किराएदार है, जाती मकान थोड़ी है, सभी का खून है शामिल यहां की मिट्टी में, सभी का खून है शामिल यहां की मिट्टी में, किसी के बाप का हिंदुस्तान।
ਹੁਣ ਦੇਖੋ ਦਿਲਜੀਤ ਦੋਸਾਂਝ ਨੇ ਕਿਵੇਂ rahat ਇੰਦੌਰੀ ਦੇ ਹੀ ਇਹ ਸ਼ੇਰ ਬੋਲੇ। ਤੇਰੇ ਬਾਪ ਕਾ ਹਿੰਦੁਸਤਾਨ ਥੋੜ੍ਹੀ ਹੈ ਵਾਲਾ ਸ਼ੇਰ ਤਾਂ ਤੁਸੀਂ ਸ਼ੁਰੂ ਵਿੱਚ ਹੀ ਸੁਣ ਲਿਆ ਸੀ। ਹੁਣ rahat ਇੰਦੌਰੀ ਸਾਹਿਬ ਦਾ ਦਿਲਜੀਤ ਵੱਲੋਂ ਬੋਲਿਆ ਇੱਕ ਹੋਰ ਸ਼ੇਰ ਗੌਰ ਫਰਮਾਓ।
Indore वालों, हाथ ऊपर करो दोनों और मेरे साथ बोलिएगा, जय श्री महाकाल। बहुत देर से हमारे देश में मेरे खिलाफ चल रहा है कि टिकटें ब्लैक हो रही हैं, दिलजीत की टिकटें ब्लैक हो रही हैं। तो भाई मेरा कसूर थोड़ी है टिकटें ब्लैक हो रही हैं, नहीं? अगर पाजी आप दस रुपए की टिकट ले लो और उसमें सौ की बेच दो तो कलाकार का क्या कसूर है? मेरे को rahat इंदौरी जी का शेर याद आ गया है, कहें तो सुनाऊं। उनका शहर है ये प्रोग्राम आज rahat इंदौरी जी के नाम। मेरे हुजरे में नहीं और कहीं पे रख दो। हुजरा समझते हैं जो फकीरों की झोपड़ी होती है वो। मेरे हुजरे में नहीं और कहीं पे रख दो, आसमां लाए हो ले आओ जमीन पे रख दो। साहब अब कहां ढूंढने जाओगे आप हमारे कातिल, साहब अब कहां ढूंढने जाओगे आप हमारे कातिल, आप तो कत्ल का इल्जाम हम ही पे रख दो। तो मीडिया वालों जितने इल्जाम मेरे पे लगाने हैं लगा लो जोर से, ना तो मेरे को कोई बदनामी का भय है, कोई टेंशन नहीं है मुझे। और ये अब अब थोड़ा शुरू हुआ है, जब से भारत में सिनेमा है, दस का बीस, दस का बीस कब से चल रहा है। बदल गया टाइम। पहले जो एक्टर होते थे उनकी फिल्मों में कलाकार singer पीछे गाते थे बड़े पर्दे पे और एक्टर मुंह हिलाते थे। अब गाने वाले आगे आ गए, बस इतनी ही बात हुई है।
इतनी बात हुई, यही चेंज हुआ है। नहीं तो दस का बीस, दस का बीस तो बड़ी देर से चल रहा है। मेरे और दो भाइयों ने टूर शुरू किया है, करण औजला और एपी ढिल्लों ने, उनके लिए भी best of luck.
Rahat Indori ਵਰਗੇ ਵੱਡੇ ਸ਼ਾਇਰ ਦੇ ਜਿਉਂਦੇ ਜੀ ਅਸੀਂ ਅਜਿਹੀ ਸ਼ਾਇਰੀ ਕਰਕੇ ਉਹਨਾਂ ਦੇ ਮਗਰ ਪਏ ਰਹੇ ਅਤੇ ਹੁਣ ਉਹਨਾਂ ਦੇ ਸ਼ੇਅਰ ਸਟੇਜ ਤੋਂ ਬੋਲਣ ਉੱਤੇ ਦਿਲਜੀਤ ਦੋਸਾਂਝ ਨੂੰ ਐਂਟੀ ਨੈਸ਼ਨਲ ਦਾ ਸਰਟੀਫਿਕੇਟ ਵੰਡਣ ਤੁਰ ਪਏ ਹਾਂ। ਅਖੀਰ ਵਿੱਚ ਦੇਖੋ, ਸਿਹਤ ਪ੍ਰਤੀ ਜਾਗਰੂਕ ਦਿਲਜੀਤ ਦੋਸਾਂਝ ਸਟੇਜਾਂ ਤੋਂ ਲੋਕਾਂ ਨੂੰ ਅੰਦਰੂਨੀ ਅਤੇ ਬਾਹਰੀ, ਭਾਵ ਮਾਨਸਿਕ ਅਤੇ ਸਰੀਰਕ ਤੌਰ ਉੱਤੇ ਤੰਦਰੁਸਤ ਰਹਿਣ ਲਈ ਯੋਗਾ ਕਰਨ ਲਈ ਕਿਵੇਂ ਪ੍ਰੇਰਿਤ ਕਰਦਾ ਹੈ।
जब तो कोई चीज मिल जाए तो ऐसे बोलते हैं किसी को बताना नहीं चाहिए, वो ठीक है, लेकिन मुझे लगता है सबकी बारी तो आनी है। तो अगर आप योग करते हो तो आप जो भी काम करते हो, चाहे किसी टेक कंपनी में काम करते हो, चाहे पढ़ते हो, चाहे जो भी आप करते हो लाइफ में, अगर आप योग स्टार्ट करेंगे तो उसकी स्पीड डबल हो जाएगी आपके काम की। आपको पता भी नहीं चलेगा, आपकी स्पीड डबल हो जाएगी काम की, क्योंकि सारा कुछ अलाइन हो जाएगा उससे। Yoga is not exercise, yoga is not a stretching. योग आपके अंदर की जर्नी है और अलाइनमेंट आपका सही करती है। जैसे आप गाड़ी का अलाइनमेंट कराते हैं हम।